ਆਓ ਅਸੀਂ ਵੀ ਲੀਡਰਾਂ ਦੇ ਵਾਂਗ ਲੋਕਾਂ ਦੇ ਘਰ ਘਰ ਕੁੰਡੇ ਖੜਕਾ ਕੇ ਪੁੱਛੀਏ ਕਿ ਲੀਡਰ ਸੱਚਮੁੱਚ ਕਰਦੇ ਨੇ ਇਹਨਾਂ ਲੋਕਾਂ ਦੇ ਮਸਲੇ ਹੱਲ। ਬੀਬੀਓ, ਤੁਸੀਂ ਵੀ ਖੜੇ ਹੋ ਅੱਜ, ਸਾਰੇ ਘਰ ਜਿਹੜੇ ਇੱਥੇ ਕੱਚੇ ਆ, ਲੀਡਰ ਤੁਹਾਡੇ ਪਿੰਡ ਦੇ ਵਿੱਚ ਕੋਈ ਆਇਆ?
ਕੋਈ ਨਹੀਂ ਆਇਆ।
ਕਿਸੇ ਨੇ ਸਾਰ ਨਹੀਂ ਲਈ?
ਨਹੀਂ ਨਹੀਂ, ਕਿਸੇ ਨੇ ਨਹੀਂ ਸਾਰ ਲਈ।
ਤੇ ਵੋਟਾਂ ਰਾਹੀਂ ਫਿਰ ਜਵਾਬ ਦੇਣਾ ਤੁਸੀਂ?
ਹਾਂਜੀ, ਦੇਵਾਂਗੇ ਜਵਾਬ।
ਜਦੋਂ ਪਿੰਡ ਦੇ ਵਿੱਚ ਕੋਈ ਲੀਡਰ ਆਇਆ, ਸਵਾਲ ਕੀਤੇ ਤੁਸੀਂ?
ਹਾਂਜੀ, ਕੀਤੇ ਆ।
ਕੀ ਕਿਹਾ ਸੀ?
ਕਹਿੰਦੇ ਕੋਈ ਨਹੀਂ, ਬਣਾ ਦੇਵਾਂਗੇ ਅਸੀਂ। ਕੋਈ ਨਹੀਂ ਬਣਾਉਂਦਾ, ਪੈਰੀ ਹੱਥ ਵੀ ਲਾਉਣੋਂ ਰਹਿ ਹੁੰਦੇ ਆ। ਸਾਨੂੰ ਵੋਟਾਂ ਪਾਓ, ਸਾਨੂੰ ਵੋਟਾਂ ਪਾਓ, ਸਿੱਧਾ ਕਹਿੰਦਾ ਉਦੋਂ ਇੱਥੇ ਆਏ ਜਿੱਦਣ। ਮੈਂ ਕਿਹਾ ਪਹਿਲਾਂ ਸਾਡਾ ਘਰ ਬਣਾ ਕੇ ਦੋਗੇ, ਫੇਰ ਵੋਟਾਂ ਪਾਉਣੀਆਂ।
ਰਾਸ਼ਨ ਕਾਰਡ ਤੋਂ ਲੈ ਕੇ ਹਰ ਚੀਜ਼ ਬਣੂਗੀ, ਕੋਈ ਬਣਾਈ ਨਹੀਂ?
ਕੁਛ ਨਹੀਂ ਬਣਦਾ ਹੈਗਾ, ਕੋਈ ਨਾ ਕੋਈ ਬਣਾਉਂਦਾ ਹੈ, ਨਾ ਕੋਈ ਸੁਣਦਾ ਹੈ। ਇਹ ਤਾਂ ਬਸ ਵੋਟਾਂ ਲੈਣ ਦੀ ਗੱਲ ਹੁੰਦੀ ਹੈ, ਵੋਟਾਂ ਲੈ ਕੇ ਅਗਲੇ ਆਪਣੇ ਘਰੀ ਬਹਿ ਜਾਂਦੇ ਆ।
ਇਹ ਗਰੀਬੀ ਦੇ ਵਿੱਚੋਂ ਨਿਕਲਣਗੇ ਕਿੱਦਾਂ ਪੰਜਾਬੀ?
ਇਹ ਗੌਰਮੈਂਟ ਕਰੂਗੀ ਤਾਂ ਸਾਰਾ ਕੁਝ ਨਿਕਲ ਸਕਦਾ ਹੈ ਹੱਲ, ਗੌਰਮੈਂਟ ਸਾਰੀ ਹੱਲ ਕਰ ਸਕਦੀ ਹੈ, ਗੌਰਮੈਂਟ ਕਰਦੀ ਨਹੀਂ ਹੈਗੀ।
ਕਿਸੇ ਨੇ ਨਹੀਂ ਸਾਡੀ ਸੁਣੀ ਹੈਗੀ। ਕਹਿੰਦੇ ਤੁਹਾਡੇ ਬਣਿਆ, ਸਾਡੇ ਸਾਰੇ ਪਾਣੀ ਅੰਦਰ ਪੈਂਦਾ।
ਹਾਲੇ ਤੱਕ ਕੋਈ ਕਿਸੇ ਨੇ ਸੁਣਵਾਈ ਐਡੀ ਹੱਲੇ ਵੀ ਪਾਣੀ ਪੈਂਦਾ ਵਾ।
ਕਿਸੇ ਨੇ ਨਹੀਂ ਸੁਣਵਾਈ ਕੀਤੀ ਹੈਗੀ। ਏਦਾਂ ਹੀ ਪਾਣੀ ਪੈਂਦਾ।
ਸਾਨੂੰ ਤਾਂ ਦਸ ਬਾਰਾਂ ਸਾਲ ਹੋ ਗਏ ਜੀ, ਅੱਗੇ ਵੀ ਵੋਟਾਂ ਪਈਆਂ ਤਾਂ ਵੀ ਆਹ ਹਾਲ ਹੋਇਆ, ਹੁਣ ਵੀ ਵੋਟਾਂ ਆਈਆਂ ਤਾਂ ਤਾਂ ਵੀ ਆਹ ਹਾਲ ਹੋਇਆ।
ਜਿਹੜੇ ਲੀਡਰ ਇਸ ਵੇਲੇ ਘਰ ਘਰ ਜਾ ਕੇ ਵੋਟਾਂ ਵੀ ਮੰਗ ਰਹੇ ਨੇ, ਘਰਾਂ ਦੇ ਕੁੰਡੇ ਵੀ ਖੜਕਾ ਰਹੇ ਨੇ ਤੇ ਲੋਕਾਂ ਦੇ ਪੈਰਾਂ ਦੇ ਵਿੱਚ ਵੀ ਗਿਰ ਕੇ ਵੋਟਾਂ ਦੀ ਭੀਖ ਮੰਗ ਰਹੇ ਨੇ, ਅੱਜ ਉਹਨਾਂ ਨੂੰ ਇੱਕ ਸਵਾਲ ਹੈ ਕਿ ਤੁਸੀਂ ਵੋਟਾਂ ਵੇਲੇ ਤਾਂ ਗੱਡੀਆਂ ਦੇ ਵਿੱਚ ਬੈਠ ਕੇ ਲੋਕਾਂ ਦੇ ਹੱਥ ਪੈਰ ਜੋੜ ਲੈਂਦੇ ਹੋ, ਪਰ ਜਦੋਂ ਰਿਜ਼ਲਟ ਨਿਕਲ ਆਉਂਦੇ ਨੇ, ਜਦੋਂ ਤੁਸੀਂ ਸੱਤਾ ਦੇ ਵਿੱਚ ਆ ਜਾਂਦੇ ਹੋ, ਤਾਂ ਇਹਨਾਂ ਗਰੀਬਾਂ ਦੀ ਸਾਰ ਕਿਉਂ ਨਹੀਂ ਲੈਂਦੇ? ਇਹ ਪੂਰਾ ਮੁਹੱਲਾ, ਲੋਕਾਂ ਦੇ ਕੱਚੇ ਮਕਾਨ ਨੇ, ਪਰ ਅੱਜ ਤੱਕ ਕਿਸੇ ਨੇ ਨਹੀਂ ਪੁੱਛਿਆ, ਇਹਨਾਂ ਨੂੰ ਕੋਈ ਸਹੂਲਤ ਨਹੀਂ ਮਿਲੀ, ਇਹਨਾਂ ਦੇ ਬੱਚਿਆਂ ਨੂੰ ਕੋਈ ਨੌਕਰੀ ਨਹੀਂ ਮਿਲੀ। ਇਹ ਅੱਜ ਵੀ ਬੀਬੀਆਂ ਇਸੇ ਤਰ੍ਹਾਂ ਲੀਡਰਾਂ ਨੂੰ ਸਵਾਲ ਕਰ ਰਹੀਆਂ ਨੇ। ਜਦੋਂ ਪਿੰਡ ਦੇ ਵਿੱਚ ਕੋਈ ਲੀਡਰ ਆਇਆ, ਸਵਾਲ ਕੀਤੇ ਤੁਸੀਂ?
ਹਾਂਜੀ, ਕੀਤੇ ਆ।
ਕੀ ਕਿਹਾ ਸੀ?
ਕਹਿੰਦੇ ਕੋਈ ਨਹੀਂ, ਬਣਾ ਦੇਵਾਂਗੇ ਅਸੀਂ।
ਹੂੰ
ਕੋਈ ਨਹੀਂ ਬਣਾਉਂਦਾ, ਪੈਰੀ ਹੱਥ ਵੀ ਲਾਉਣੋਂ ਰਹਿ ਹੁੰਦੇ ਆ। ਸਾਨੂੰ ਵੋਟਾਂ ਪਾਓ, ਸਾਨੂੰ ਵੋਟਾਂ ਪਾਓ, ਸਿੱਧਾ ਕਹਤਾ ਉਦੋਂ ਇੱਥੇ ਆਏ ਜਿੱਦਣ।
ਕਿੰਨੇ ਸਾ-
ਮੈਂ ਕਿਹਾ ਪਹਿਲਾਂ ਸਾਡਾ ਘਰ ਬਣਾ ਕੇ ਦੋਗੇ, ਫੇਰ ਵੋਟਾਂ ਪਾਉਣੀਆਂ। ਤੁਸੀਂ ਵੋਟਾਂ ਲੈ ਕੇ ਚੱਜਾਂ ਦੇ, ਮੁੜ ਕੇ ਆਉਂਦਾ ਕੋਈ ਨਹੀਂ ਆਉਂਦਾ।
ਕਿੰਨੇ ਸਾਲ ਹੋ ਗਏ ਐਦੀ ਲੋਕ ਅ, ਤੁਸੀਂ ਲੀਡਰਾਂ ਨੂੰ ਸਵਾਲ ਪੁੱਛਦੇ ਹੋ, ਐਨੇ ਸਾਲ ਹੋ ਗਏ, ਅੱਜ ਤੱਕ ਕਿਸੇ ਨੇ ਸੁਣੀ ਤੁਹਾਡੀ?
ਨਹੀਂ, ਸਾਡੀ ਕਿਸੇ ਨੇ ਨਹੀਂ ਸੁਣੀ, ਸਾਡੀ ਕਿਸੇ ਨੇ ਨਹੀਂ ਸੁਣੀ ਹੈਗੀ।
ਹਾਂ, ਹੁਣ ਦੱਸੋ।
ਨਹੀਂ, ਸਾਡੀ ਕਿਸੇ ਨੇ ਗੱਲ ਨਹੀਂ ਸੁਣੀ ਹੈਗੀ। ਸਾਨੂੰ ਵੀਹ ਸਾਲ ਹੋ ਗਏ ਸਾਡੇ ਵਿਆਹ ਨੂੰ।
ਕਿੰਨੇ ਕੁ ਕਿਹੜੇ ਮਸਲੇ ਲੈ ਕੇ ਤੁਸੀਂ ਅੱਜ ਵੀ ਉਸੇ ਤਰ੍ਹਾਂ ਬਰਕਰਾਰ ਹੋ?
ਹਾਂਜੀ, ਅਸੀਂ ਉਹੀ, ਸਾਡਾ ਘਰ ਬਣਨਾ ਚਾਹੀਦਾ, ਬੱਚਿਆਂ ਨੂੰ ਨੌਕਰੀ ਮਿਲਣੀ ਚਾਹੀਦੀ, ਨਸ਼ਾ ਛਡਾਓ, ਕੋਈ ਗਲਤ ਕੰਮ ਨਾ ਕਰੇ ਕੋਈ ਵੀ।
ਹੂੰ ਅੱਛਾ, ਸਰਕਾਰ ਕਹਿੰਦੀ ਹੈ ਕਿ ਬੀਬੀਆਂ ਦੇ ਲਈ ਅਸੀਂ ਹਜ਼ਾਰ ਨਹੀਂ ਗਿਆਰਾਂ ਸੌ ਰੁਪਏ ਦਵਾਂਗੇ। ਕੇਂਦਰ ਸਰਕਾਰ ਕਹਿੰਦੀ ਹੈ ਅਸੀਂ ਪੰਜ ਪੰਜ ਛੇ ਛੇ ਹਜ਼ਾਰ ਜਿਹੜੀਆਂ ਬੀਬੀਆਂ ਨੂੰ, ਕੋਈ ਮਿਲਿਆ ਕੁਛ?
ਨਹੀਂ, ਕੁਛ ਨਹੀਂ ਮਿਲਿਆ ਸਾਨੂੰ।
ਅੱਜ ਵੀ ਕੱਚੇ ਮਕਾਨ ਏਦਾਂ ਹੀ ਆ?
ਕੱਚੇ ਸਾਡੇ ਉਦਾਂ ਹੀ ਆ, ਦਿਲ ਸਾਡੇ ਤੁਹਾਡੇ ਸਾਹਮਣੇ ਦੇ ਲਾ।
ਕੰਮਕਾਰ ਕੋਈ ਮਿਲਦਾ?
ਨਹੀਂ, ਕੰਮ ਕਰ ਵੀ ਨਰੇਗਾ ਦਾ ਕੰਮ ਹੀ ਨਹੀਂ ਮਿਲਦਾ ਸਾਨੂੰ ਤਾਂ, ਨਹੀਂ ਮਿਲਿਆ।
ਫਿਰ ਕਿੱਦਾਂ ਆਪਣੀ ਜ਼ਿੰਦਗੀ ਬਤੀਤ ਕਰ ਰਹੇ
ਇੱਦਾਂ ਕਿ ਜਾਏ ਮਾੜਾ ਮੋਟਾ ਟਾਈਮ ਪਾਸ ਕਰ ਲਈਦਾ, ਨਹੀਂ ਤਾਂ ਨਾ ਸਹੀ, ਨਹੀਂ ਤਾਂ ਘਰ ਬੈਠੇ ਬਿਮਾਰ ਨੂੰ ਨਹੀਂ ਕੋਈ ਪੁੱਛਦਾ ਕੋਈ ਵੀ, ਘਰ ਬਹਿ ਕੇ ਦਰੂ ਪੱਟ ਕੇ ਆਪਣਾ ਟਾਈਮ ਪਾਸ ਕਰ ਲਈਦਾ ਆ।
ਹੋ?
ਘਰ ਕੱਚਾ ਮਕਾਨ ਆ, ਅਸੀਂ ਇਹ ਗੱਲ ਕਹਿਣਾ ਚਾਹੁੰਦੇ, ਹੋਰ ਸਾਨੂੰ ਕੋਈ ਨਹੀਂ।
ਅੱਛਾ ਅ, ਬੀਬੀਓ, ਤੁਸੀਂ ਵੀ ਖੜੇ ਹੋ ਅੱਜ, ਸਾਰੇ ਘਰ ਜਿਹੜੇ ਇੱਥੇ ਕੱਚੇ ਆ, ਲੀਡਰ ਤੁਹਾਡੇ ਪਿੰਡ ਦੇ ਵਿੱਚ ਕੋਈ ਆਇਆ?
ਕੋਈ ਨਹੀਂ ਆਇਆ।
ਕਿਸੇ ਨੇ ਸਾਰ ਨਹੀਂ ਲਈ?
ਨਹੀਂ ਨਹੀਂ, ਕਿਸੇ ਨੇ ਨਿਸਾਰ ਲਈ।
ਤੇ ਵੋਟਾਂ ਰਾਹੀਂ ਫਿਰ ਜਵਾਬ ਦੇਣਾ ਤੁਸੀਂ?
ਹਾਂਜੀ, ਦੇਵਾਂਗੇ ਜਵਾਬ। ਵੋਟਾਂ ਮੰਗਣ ਆਉਣਗੇ, ਅਸੀਂ ਦੇਵਾਂਗੇ ਜਵਾਬ।
ਕਹਿੰਦੇ ਵੋਟਾਂ ਦੇ ਵਿੱਚ ਤਾਂ ਤਾਕਤ ਹੁੰਦੀ ਆ, ਅਸੀਂ ਤਖਤ ਪਲਟਾ ਸਕਦੇ ਆ। ਸੋਚਿਆ ਇਸ ਵਾਰ ਪੰਜਾਬੀ ਸਿਆਣੇ ਹੋ ਗਏ ਆ?
ਹਾਂਜੀ ਹਾਂਜੀ, ਅਮ ਵੋਟਾਂ ਤਾਂ ਸਾਡੀਆਂ ਸਭ ਕੁਝ ਕਰ ਸਕਦੀਆਂ, ਪਰ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਤਾਂ ਮਤਲਬ ਕਹਿੰਦੇ ਆ ਅਸੀਂ ਸਭ ਕੁਝ ਕਰਾਂਗੇ ਤੁਹਾਡੇ ਲਈ, ਤੁਹਾਡੇ ਬੱਚਿਆਂ ਨੂੰ ਨੌਕਰੀ ਵੀ ਦੇਵਾਂਗੇ, ਤੁਹਾਡੀ ਹਰ ਇੱਕ ਗੱਲ ਸੁਣਾਂਗੇ, ਤੇ ਕਿਸੇ ਵੇਲੇ ਜਦੋਂ ਕੋਈ ਸਾਈਨ ਕਰਾਉਣ ਦਾ ਵੀ ਹੁੰਦਾ ਆ, ਸਾਨੂੰ ਲੋੜ ਹੁੰਦੀ ਆ, ਤੇ ਸਾਰੇ ਮੂੰਹ ਫੇਰ ਦਿੰਦੇ ਆ, ਕੋਈ ਨਹੀਂ ਲਾਗੇ ਖੜਦਾ ਹੈਗਾ।
ਕੋਈ ਵੀ ਨਹੀਂ ਪੁੱਛਦਾ ਪਿਆ ਕਿ ਕੋਈ ਖੜਦਾ ਵੀ ਐਨੇ ਵੀ ਜਾਂ ਕਿੱਦਾਂ ਜਾਂ ਤੰਗ ਆ ਜਾਂ ਪਰੇਸ਼ਾਨੀਆਂ, ਕੋਈ ਨਹੀਂ ਪੁੱਛਦਾ ਹੈਗਾ।
ਸਰਕਾਰ ਕਹਿੰਦੀ ਕਿ ਤੁਹਾਡੇ ਘਰਾਂ ਦੇ ਵਿੱਚ ਕੰਮ ਹੋਣਗੇ, ਵੱਡੇ ਵੱਡੇ ਅਧਿਕਾਰੀ ਜਿਹੜੇ ਤੁਹਾਡੇ ਘਰਾਂ ਦੇ ਵਿੱਚ ਆ ਕੇ ਕਰਨਗੇ। ਕੀਤਾ ਕਿਸੇ ਨੇ?
ਕਿਸੇ ਨੇ ਕੁਝ ਵੀ ਕੀਤਾ।
ਰਾਸ਼ਨ ਕਾਰਡ ਤੋਂ ਲੈ ਕੇ ਹਰ ਚੀਜ਼ ਬਣੂਗੀ, ਕੋਈ ਬਣਾਈ ਤੁਸੀਂ?
ਕੁਛ ਨਹੀਂ ਬਣਦਾ ਹੈਗਾ, ਕੋਈ ਨਾ ਕੋਈ ਬਣਾਉਂਦਾ ਆ, ਨਾ ਕੋਈ ਸੁਣਦਾ ਆ। ਇਹ ਤਾਂ ਬਸ ਵੋਟਾਂ ਲੈਣ ਦੀ ਗੱਲ ਹੁੰਦੀ ਹੈ, ਵੋਟਾਂ ਲੈ ਕੇ ਅਗਲੇ ਆਪਣੇ ਘਰੀ ਬਹਿ ਜਾਂਦੇ ਆ, ਫੇਰ ਗ- ਗਰੀਬਾਂ ਨੂੰ ਕੌਣ ਪੁੱਛਦਾ? ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਟਾਈਮ ਪਾਸ ਕਰੀਦਾ ਆ।
ਜਿਹੜੇ ਗਿਆਰਾਂ ਸੌ ਮਿਲਣੇ ਸੀ, ਹਜ਼ਾਰ ਰੁਪਇਆ ਮਿਲਣਾ ਸੀ, ਮਿਲਿਆ?
ਕੋਈ ਨਹੀਂ ਮਿਲਿਆ ਕੋਈ।
ਉਮੀਦ ਹੈਗੀ ਕੋਈ?
ਨਾ ਜੀ ਨਾ।
ਅੱਛਾ, ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਕਿੱਦਾਂ ਉਹਨਾਂ ਨੇ ਕੁਝ ਕੀਤਾ ਸੀ?
ਕੁਛ ਨਹੀਂ ਕੀਤਾ। ਆ ਆ ਵੀ ਦਾਣੇ ਦੇ ਦਿੰਦੇ ਆ, ਆ ਹੁਣ ਵੋਟਾਂ ਆਉਣ ਵਾਲੀਆਂ, ਹੁਣ ਫੇਰ ਦਾਣੇ ਦੇਈ ਜਾਂਦੇ ਆ, ਹੋਰ ਫੇਰ ਦਾਣੇ ਆਈ ਜਾਂਦੇ।
ਹੁਣ ਫੇਰ ਦਾਣੇ ਆ ਗਏ। ਬਾਅਦ ਚ ਕਿਸੇ ਨੇ ਵੀ ਨਹੀਂ ਪੁੱਛਣਾ, ਕੋਈ ਨਹੀਂ ਪੁੱਛਦਾ ਹੈਗਾ।
ਤੋਂ ਇਲਾਵਾ ਤਾਂ ਕੋਈ ਨਹੀਂ ਪੁੱਛਦਾ ਹੈਗਾ।
ਤੇ ਦਾਣਿਆਂ ਦੇ ਨਾਲ ਘਰ ਦਾ ਗੁਜ਼ਾਰਾ ਹੋਈ ਜਾਂਦਾ ਵਾ?
ਨਾ ਜੀ ਨਾ ਨਾ, ਟੱਬਰਾਂ ਦੇ ਕੰਮ ਆ ਇਹ, ਕਿੱਥੇ ਗੁਜ਼ਾਰੇ ਤਾਂ ਹੋਣੇ ਬਹੁਤ ਮੁਸ਼ਕਲ ਆ।
ਹੂੰ ਅੱਛਾ, ਕਹਿੰਦੇ ਸੀ ਪਹਿਲਾਂ ਪਿਛਲੀ ਸਰਕਾਰਾਂ ਦੇ ਵਿੱਚ ਤਾਂ ਪੰਦਰਾਂ ਪੰਦਰਾਂ ਕਿਲੋ ਇੱਕ ਜਣੇ ਨੂੰ ਇੰਨੇ ਦਾਣੇ ਮਿਲ ਜਾਂਦੇ ਸੀ, ਅੱਜ ਪੰਜ ਕਿਲੋ ਨਾਲ ਕਿੱਦਾਂ ਗੁਜ਼ਾਰਾ ਕਰਨਾ, ਇਹ ਵੀ ਸਵਾਲ ਆ ਤੁਹਾਡਾ।
ਹਾਂਜੀ।
ਜੇ ਉਹਦੇ ਨਾਲ ਨਾ ਸਰਿਆ ਤੇ ਇਹਨਾਂ ਕਿੱਦਾਂ ਸਰ ਜਾਊਗਾ, ਹਨਾ? ਹਾਂਜੀ।
ਹੁਣ ਥੈਲੀਆਂ ਵਾਲਾ ਆਟਾ ਆਉਂਦਾ, ਆਟੇ ਚ ਕਿਹੜਾ ਅਸੀਂ ਆਟਾ ਸਾਰਾ ਵਰਤ ਲਈਦਾ, ਕਿਲੋ ਵਰਤ ਹੋ ਜਾਊਗਾ, ਦੋ ਕਿਲੋ ਵਰਤ ਹੋ ਜਾਊਗਾ, ਜਾਣੀ ਕਿ ਸਾਰਾ ਆਟਾ ਥੋੜੀ ਵਰਤ ਹੁੰਦਾ, ਫਿਰ ਉਹ ਖਰਾਬ ਹੁੰਦਾ, ਸੁੰਡੀ ਲੱਗਦੀ ਉਹਨੂੰ, ਉਹ ਆਟਾ ਖਾਣ ਵਾਲਾ ਥੋੜੀ ਰਹਿੰਦਾ ਉਦਾਂ ਦਾ।
ਹੂੰ ਬਾਪੂ ਜੀ, ਵੋਟਾਂ ਚੱਲ ਰਹੀਆਂ ਵਾ, ਲੀਡਰਾਂ ਤੋਂ ਸਵਾਲ ਪੁੱਛ ਰਹੇ ਹੋ ਜੰਮ ਕੇ?
ਹਾਂਜੀ।
ਕੀ ਕਿਹਾ ਤੁਸੀਂ?
ਕਹਿਣਾ ਕੀ ਹੈ, ਸਾਡੇ ਬਾਰੇ ਸੋਚਦੇ ਨਹੀਂ ਕੋਈ।
ਹੱਥ ਪੈਰ ਜੋੜ ਕੇ ਗਏ?
ਕੁਛ ਨਹੀਂ, ਇੱਥੇ ਸਾਡੇ ਤਾਂ ਕੋਲ ਨਹੀਂ ਕੋਈ ਆਇਆ।
ਹੂੰ ਲੋਕ ਤਾਂ ਕਈ ਪੈਸਿਆਂ ਦੇ ਲਾਲਚ ਨੂੰ ਵੀ ਵਿਕੀ ਜਾਂਦੇ ਆ।
ਆਹ ਲੋਕ ਵਿਕਦੇ ਹੋਊਗੇ, ਸਾਨੂੰ ਤਾਂ ਕੁਛ ਨਹੀਂ ਮਿਲਦਾ।
ਤੁਸੀਂ ਸਹੂਲਤਾਂ ਦੀ ਉਡੀਕ ਕਰ ਰਹੇ ਹੋ ਕਿ ਸਾਨੂੰ ਸਰਕਾਰ ਕੁਛ ਦਵੇ?
ਸਹੂਲਤਾਂ ਸਹੂਲਤਾਂ ਹੋਣ।
ਹੂੰ ਐਨੀਆਂ ਸਰਕਾਰਾਂ ਲੰਘ ਗਈਆਂ, ਕਿਸੇ ਨੇ ਕੁਛ ਕੀਤਾ?
ਹਾਂ। ਕਿਸੇ ਕਿਸੇ ਨੇ ਕੋਈ ਨੀ ਸੋਚਿਆ। ਮੇਰਾ ਘਰ ਜਾ ਕੇ ਦੇਖ ਲਓ, ਚਾਰ ਚਾਰ ਮੇਰੇ ਮੁੰਡੇ ਤਿੰਨ, ਉੱਥੇ ਦੇਖ ਲਓ ਕਿੱਥੇ ਦੇ ਗਏ।
ਹੂੰ ਅੱਜ ਦੀਆਂ ਅੱਜ ਦੀ ਜਿਹੜੀ ਸਰਕਾਰ ਆ, ਉਹ ਵੀ ਕੁਛ ਨਹੀਂ ਕਰ ਰਹੀ?
ਨਹੀਂ, ਕੁਛ ਨਹੀਂ ਕਰ ਰਹੇ।
ਹੂੰ ਇਹ ਸਹੂਲਤਾਂ ਦੇ ਨਾਮ ਤੇ ਕੀ ਦਿੱਤਾ ਜਾਂਦਾ ਫਿਰ?
ਹਾਂ।
ਕੁਛ ਨਹੀਂ, ਦਾਣੇ ਹੀ, ਬਸ ਦਾਣੇ ਪਾਈ ਜਾਂਦੇ ਫੁੱਲੀਆਂ। ਹਾਂਜੀ, ਦਾਣੇ ਅੱਗੇ ਜ਼ਿਆਦੇ ਦਿੰਦੇ ਸੀ, ਹੁਣ ਤੋਂ ਵੀ ਪੰਜ ਪੰਜ ਕਿਲੋ ਤੇ ਆ ਗਏ, ਪੰਜ ਕਿਲੋ ਆਟਾ, ਪੰਜ ਕਿਲੋ ਦਾਣੇ।
ਨਸ਼ੇ ਨੇ ਰੋਲ ਦਿੱਤੀ ਆ ਪੰਜਾਬ ਦੀ ਜਵਾਨੀ?
ਬਥੇਰੀ, ਹਾਂ। ਤਿੰਨ ਪੋਤੇ ਆ ਮੇਰੇ ਜੇਠ ਦੇ, ਤਿੰਨੇ ਹੀ ਨਸ਼ਿਆਂ ਦੇ ਵਿੱਚ ਆ ਵਿਚਾਰੇ, ਮਿਹਨਤ ਪੂਰਿਆ ਕਰਦੇ ਆ, ਗਰੀਬੀ ਦੇ ਵਿੱਚ ਚ- ਜਿੱਦਾਂ ਕਹਿੰਦੇ ਹੁੰਦੇ ਆ ਧੱਕੇ ਖਾਂਦੇ ਫਿਰਦੇ ਆ।
ਬਸ ਇਹੀ ਆ।
ਸਰਕਾਰ ਤਾਂ ਕਹਿੰਦੀ ਸੀ ਅਸੀਂ ਆਵਾਂਗੇ, ਅਸੀਂ ਨਸ਼ੇ ਕੱਢ ਦਵਾਂਗੇ ਪੰਜਾਬ ਦੇ ਵਿੱਚੋਂ, ਦਿਸਿਆ ਕੁਛ?
ਕੀਤਾ ਭਾਜੀ ਆ ਸਾਡੇ ਭਾਈਏ ਨੂੰ ਪੁੱਛ ਕੇ ਦੇਖੋ ਹਾਲ ਇਹਨਾਂ ਦੇ ਘਰ ਦਾ ਕੀ ਆ। ਨਾ ਘਰ ਦੇ ਵਿੱਚ ਰਹਿਣ ਲਈ ਜਗ੍ਹਾ ਆ ਤੇ ਨਾ ਬੱਚੇ ਕੰਮ ਕਰਦੇ ਆ। ਇਹਨਾਂ ਦੇ ਮੁੰਡੇ ਵੱਲ ਦੇਖ ਕੇ ਦੇਖਿਓ, ਜਿਹੜਾ ਵੱਡਾ ਆ ਐਨ ਗਲਿਆ ਪਿਆ ਨਸ਼ੇ ਦੇ ਨਾਲ।
ਸਰਕਾਰ ਨੇ ਤਾਂ ਪੁੱਤਾਂ ਨੂੰ ਨੌਕਰੀਆਂ ਤੇ ਲਾਣਾ ਸੀ, ਘਰ ਦੇ ਕੰਮ ਬਣਾਉਣਾ ਹੀ ਸੀ ਕਿ ਇਹ ਜਾ ਕੇ ਵੱਡੇ ਹੋ ਕੇ ਨੌਕਰੀਆਂ ਤੇ ਲੱਗ ਕੇ ਆਪਣੇ ਘਰ ਦਾ ਗੁਜ਼ਾਰਾ ਕਰਨਗੇ। ਕੀ ਕਰਦੇ ਆ ਹੁਣ ਪੁੱਤ?
ਕੁਛ ਵੀ ਨਹੀਂ ਕਰਦੇ, ਵਿਹਲੇ ਵਿਹਲੇ ਬਸ।
ਹੂੰ ਨਸ਼ਿਆਂ ਦੇ ਲੜ ਲੱਗ ਗਏ।
ਦਾ ਹੋਰ।
ਫੇ ਕਿੱਦਾਂ ਘਰ ਦਾ ਗੁਜ਼ਾਰਾ ਕਰਦੇ ਹੋ?
ਬਸ ਏਦਾਂ ਟਾਈਮ ਪੂਰਾ ਕਰਦੇ, ਹੋਰ ਕਰਨ।
ਫੇ ਤੁਸੀਂ ਕੰਮ ਕਰਦੇ ਹੋ?
ਉਹ ਆਪ ਕੰਮ ਕਰਦੇ।
ਦਿਹਾੜੀਆਂ ਕਰਦੇ ਹੋ?
ਹਾਂਜੀ।
ਸਰਕਾਰ ਦੇ ਕਿਸੇ ਲੀਡਰ ਨੇ ਬਾਂਹ ਨਹੀਂ ਫੜੀ?
ਨਹੀਂ ਨਹੀਂ, ਕਿਸੇ ਨੇ ਨਹੀਂ ਫੜੀ।
ਉਹ ਤਾਂ ਸਾਰੇ ਪ੍ਰਚਾਰ ਪਿੰਡਾਂ ਦੇ ਵਿੱਚ ਕਰਦੇ ਆ, ਗੱਡੀਆਂ ਦੇ ਵਿੱਚ ਬੈਠ ਕੇ ਆਉਂਦੇ ਆ।
ਕਰਦੇ ਹੋਊਗੇ, ਸਾਨੂੰ ਤਾਂ ਕੋਈ ਨਹੀਂ ਲਾਭਣਾ ਹੈਗੀ।
ਹੂੰ
ਹਾਂ।
ਸੋ ਬਿਲਕੁਲ ਇਹ ਮੁਹੱਲਾ ਹੈ ਜਿੱਥੇ ਅਗਰ ਤੁਸੀਂ ਗਲੀਆਂ ਦੇ ਵਿੱਚ ਦੇਖੋ ਤਾਂ ਪੂਰਾ ਅ, ਜਿਹੜਾ ਕੱਚੇ ਘਰਾਂ ਦੇ ਨਾਲ ਭਰਿਆ ਹੋਇਆ ਹੈ, ਪਰ ਕੋਈ ਵੀ ਸਾਰ ਨਹੀਂ ਲੈ ਰਿਹਾ। ਇਹ ਵੀ ਕੱਚੇ ਘਰ ਨੇ, ਨਾਲ ਦੇ ਵੀ ਸਾਰੇ ਲੋਕ ਅੱਜ ਵੀ ਉਡੀਕ ਕਰ ਰਹੇ ਆ ਕਿ ਕੋਈ ਲੀਡਰ ਸਾਡੇ ਚਰਨ ਪਾਵੇ ਤਾਂ ਸਹੀ, ਅਸੀਂ ਆਪਣੀਆਂ ਗੱਲਾਂ ਉਹਨਾਂ ਦੇ ਸਾਹਮਣੇ ਰੱਖੀਏ ਤਾਂ ਸਹੀ। ਤੁਹਾਨੂੰ ਕੀ ਦਿੱਕਤ ਆ ਰਹੀ ਹੈ?
ਮੈਡਮ, ਅਸੀਂ ਤਾਂ ਨਾ ਕਈ ਵਾਰ ਲਿਖ ਕੇ ਵੀ ਦਿੱਤੇ ਆ ਇਹ ਪਰਚੇ ਵੀ ਸਾਡੇ ਘਰ ਦੇਖੋ ਆ ਕੇ ਤੁਸੀਂ, ਬਣਨੇ ਚਾਹੀਦੇ ਆ। ਕੋਈ ਨਹੀਂ ਪੁੱਛਦਾ ਉੱਥੇ। ਆਹ ਫਾਰਮ ਵੀ ਕਈ ਵਾਰ ਦੇ ਕੇ ਆਏ, ਅਸੀਂ ਆਪ ਵੀ ਦੇ ਕੇ ਆਏ ਆ।
ਹੂੰ
ਕੋਈ ਨਹੀਂ ਆਉਂਦਾ ਇੱਥੇ। ਜਿਹਨੂੰ ਕੋਈ ਪੁੱਛ ਲਈ, ਜਿਹਨੂੰ ਕੋਈ ਕਹਿੰਦਾ ਆ, ਉਹ ਕਹਿੰਦਾ ਬਣ ਜੂਗੇ ਜੀ। ਆ ਹੁਣ ਫੇਰ ਸੀਗੇ, ਆ ਹੁਣ ਮੋਦੀ ਦੇ ਬੰਦੇ ਆਏ ਸੀਗੇ ਉੱਦਣ, ਕਹਿੰਦੇ ਜੀ ਆ ਸਾਨੂੰ ਇਹ ਫਾਰਮ ਭਰ ਕੇ ਲੈ ਕੇ ਗਏ ਆ, ਇੱਥੇ ਮਿਲਣਗੇ। ਕੋਈ ਨਹੀਂ ਆਇਆ ਮੁੜ ਕੇ ਉਦੋਂ ਬਾਅਦ।
ਮਤਲਬ ਨਾ ਕੇਂਦਰ ਸਰਕਾਰ ਨਾ ਪੰਜਾਬ ਸਰਕਾਰ, ਕੋਈ ਪੁੱਛ ਨਹੀਂ।
ਕੋਈ ਨਹੀਂ ਪੁੱਛਦਾ ਜੀ। ਤੇ ਭੈਣ ਜੋ ਇਦਾਂ ਆ, ਆਪੋ ਧਾਬ ਲੱਗੀ ਆ, ਲੋਕ ਨਸ਼ਿਆਂ ਨੂੰ ਲੱਗੇ ਆ, ਕੋਈ ਨਹੀਂ ਇਹਨਾਂ ਨੂੰ ਪੁੱਛਦਾ ਵੀ ਨਸ਼ੇ ਇਹਨਾਂ ਦੇ ਬੰਦ ਕਰ ਕੀਤੇ ਜਾਣੇ ਚਾਹੀਦੇ ਆ। ਕੋਈ ਨਹੀਂ ਇਹਨਾਂ ਨੂੰ ਪੁ- ਪੁੱਛਦਾ ਕੋਈ ਨਸ਼ਿਆਂ ਨੂੰ ਚੈਨ ਨਾ।
ਫਿਰ ਫਿਰ ਬਾਈ ਜੀ, ਇਹ ਗਰੀਬੀ ਦੇ ਵਿੱਚੋਂ ਨਿਕਲਣਗੇ ਕਿੱਦਾਂ ਪੰਜਾਬੀ?
ਇਹ ਗੌਰਮ ਇਹ ਗੌਰਮੈਂਟ ਕਰੂਗੀ ਤਾਂ ਸਾਰਾ ਕੁਛ ਨਿਕਲ ਸਕਦਾ ਆ ਹੱਲ। ਗੌਰਮੈਂਟ ਸਾਰੀ ਹੱਲ ਕਰ ਸਕਦੀ ਆ, ਗੌਰਮੈਂਟ ਕਰਦੀ ਨਹੀਂ ਹੈਗੀ।
ਅੱਜ ਵੀ ਜੇ ਤੁਸੀਂ ਕੰਮ ਕਰਵਾਉਣ ਜਾਣਾ ਹੁੰਦਾ ਵਾ ਤਾਂ ਲੱਗਦਾ ਕਿ ਰਿਸ਼ਵਤਖੋਰੀ ਜਾਂ ਸਿਫਾਰਸ਼ੀ ਬੰਦੇ ਦੀ ਜ਼ਿਆਦਾ ਸੁਣੀ ਜਾਂਦੀ ਆ, ਬਾਕੀਆਂ ਨੂੰ ਅਣਗੌਲਿਆਂ ਕਰ ਦਿੱਤਾ ਜਾਂਦਾ?
ਪੁੱਛਦੇ ਹੀ ਨਹੀਂ ਜੀ। ਜਾਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਲੋਕਾਂ ਦੇ ਪੈਰੀਂ ਹੱਥ ਲਾਉਂਦੇ ਆ, ਜਦੋਂ ਕੰਮ ਪੈਂਦਾ ਆ ਫਿਰ ਅੱਛਾ ਉਹ ਹੈ ਨਹੀਂ ਗਾ ਇੱਥੇ ਜੀ, ਬਸ।
ਹਾਂ।
ਜੇ ਅੰਦਰ ਵੀ ਆ ਹੁਣ ਕਹਿਣਾ ਕੱਲ ਨੂੰ ਆਈ, ਮੈਂ ਠੀਕ ਨਹੀਂ ਹੈਗਾ ਅੱਜ, ਬਸ।
ਤੇ ਅੱਜ ਤਾਂ ਫਿਰ ਘਰ ਘਰ ਜਾਂਦੇ ਆ, ਅੱਜ ਤਾਂ ਫਿਰ ਵੱਡੀਆਂ ਰੈਲੀਆਂ ਵੀ ਕਰਦੇ ਆ।
ਮੈਂ ਸਾਰਾ ਕੁਝ ਕਰਦੇ ਆ ਜੀ।
ਬਾਈ ਜੀ, ਜਦੋਂ ਕੰਮ ਕਰਵਾਉਣਾ ਕਰਵਾਉਣਾ ਹੁੰਦਾ ਤੁਸੀਂ ਅਧਿਕਾਰੀਆਂ ਦੇ ਕੋਲ, ਫਿਰ ਕੀ ਆਨਸਰ ਮਿਲਦਾ ਅੱਗਿਓਂ?
ਕੋਈ ਟੱਕਰਦਾ ਹੀ ਨਹੀਂ ਹੈਗਾ। ਜੇ ਅੰਦਰ ਹੁੰਦਾ ਉਹਨੂੰ ਬਾਹਰ ਹੀ ਪੁੱਛ ਲੈਣਾ, ਦੇਖ ਲੈਣਾ, ਕੈਮਰੇ ਚੱਲਦੇ ਆ ਘਰੇ ਲੱਗੇ, ਘਰ ਦੇ ਲੱਗੇ ਮੋਹਰੇ।
ਜਿਹੜੇ ਜਿਹੜੇ
ਕੈਮਰਾ ਦੇਖ ਕੇ ਕਹਿੰਦੇ ਹੈ ਹੁੰਦਾ, ਕਹਿੰਦੇ ਉਹਨੂੰ ਹੈ ਨਹੀਂ ਘਰ।
ਨਹੀਂ, ਕਹਿੰਦੇ ਸੀ ਕਿ ਅਧਿਕਾਰੀ ਤਾਂ ਇੱਥੇ ਘਰਾਂ ਦੇ ਵਿੱਚ ਆ ਕੇ ਕੰਮ ਕਰਵਾਉਗੇ, ਕੀ ਹੋਇਆ ਤੁਹਾਡਾ ਕੋਈ ਕੰਮ?
ਸਾਡਾ ਕੰਮ ਕੋਈ ਨਹੀਂ। ਸਾਡੀ ਸਾ- ਮੀਂਹ ਪੈਣ ਡੇਰਾ ਸਾਡਾ ਕੋਠਾ ਵੀ ਲੱਗ ਪੈਂਦਾ ਚੋਣ।
ਤਰਪਾਲ ਪਾਉਣੀ ਪੈਂਦੀ, ਸਾਡੀ ਛੱਤ ਵੀ ਕੱਚੀ ਆ, ਉੱਤੋਂ ਉੱਤੋਂ ਵੀ ਥੱਲਿਓਂ ਵੀ।
ਸੋ ਬਿਲਕੁਲ ਇਹ ਇੱਕ ਘਰ ਦੀ ਕਹਾਣੀ ਨਹੀਂ ਹੈ, ਬਹੁਤ ਸਾਰੇ ਘਰਾਂ ਦੀ ਕਹਾਣੀ ਆ। ਲੀਡਰ ਘਰ ਦੇ ਕੁੰਡੇ ਵੀ ਖੜਕਾ ਲੈਂਦੇ, ਹਰ ਗੱਲ ਕਰ ਲੈਂਦੇ ਆ, ਪਰ ਜਿੱਦਣ ਵੋਟਾਂ ਦੇ ਨਤੀਜੇ ਨਿਕਲ ਜਾਣੇ, ਵੋਟਾਂ ਪੈ ਜਾਣੀਆਂ, ਉਸ ਤੋਂ ਬਾਅਦ ਦਸ ਪੰਦਰਾਂ ਦਿਨ ਕੀ ਕਿ ਮੁੜ ਕੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਵੀ ਉਹਨਾਂ ਨੇ ਇਹਨਾਂ ਦੀ ਸਾਰ ਨਹੀਂ ਲੈਣੀ। ਇਹ ਪਿੰਡਾਂ ਵਾਲਿਆਂ ਦਾ ਕਹਿਣਾ ਹੈ। ਦੇਖਦੇ ਹਾਂ ਕਿ ਐਤਕੀ ਵੋਟਾਂ ਦੇ ਨਾਲ ਇਹ ਪਿੰਡਾਂ ਵਾਲੇ ਕਿੰਨਾ ਕੁ ਜਵਾਬ ਦੇ ਪਾਉਂਦੇ ਆ ਇਹਨਾਂ ਸਰਕਾਰਾਂ ਨੂੰ। ਸੋ ਇੱਕ ਘਰ ਨਹੀਂ, ਇਹ ਦੂਸਰਾ ਘਰ ਜਿੱਥੇ ਤੜਾੜਾ ਨੇ, ਛੱਪੜ ਨਾਲ ਹੈ ਇੱਕ। ਕਿੱਦਾਂ ਫਿਰ ਤੁਸੀਂ ਸਾਰਦੇ ਹੋ?
ਹਾਂਜੀ, ਇੱਥੇ ਛੱਪੜ ਸੀਗਾ, ਜਿੱਦਾਂ ਸਾਰੇ ਅਸੀਂ ਮਕਾਨ ਮੇਰੇ ਦੇਰ ਨੇ ਬਣਾ ਕੇ ਦਿੱਤਾ ਸੀ, ਸਾਡੇ ਕੋਲ ਕੁਛ ਵੀ ਨਹੀਂ ਸੀਗਾ ਤੇ ਸਾਡੇ ਸਾਰੇ ਛੱਪੜ ਵਾਲਾ ਥਾਂ ਸੀ, ਸਾਰੀਆਂ ਕੰਧਾਂ ਬਹਿ ਗਈਆਂ, ਪਿੱਛੇ ਵੀ ਬਹਿ ਗਈਆਂ, ਇੱਧਰ ਵੀ ਸਾਡੇ ਗਟਰ ਵੀ ਸਾਰੇ ਬੈਠੇ ਆ। ਗੌਰਮੈਂਟ ਹੀ ਗਟਰ ਬਣਦੇ ਸੀ ਉਦੋਂ ਅਸੀਂ ਕਿਹਾ ਸਾਡੇ ਇੱਧਰ ਬਣਾਇਓ, ਕਿਸੇ ਨੇ ਨਹੀਂ ਸਾਡੀ ਸੁਣੀ ਹੈਗੀ, ਕਹਿੰਦੇ ਤੁਹਾਡੇ ਬਣਿਆ, ਸਾਡੇ ਸਾਰੇ ਪਾਣੀ ਅੰਦਰ ਪੈਂਦਾ।
ਹਾਲੇ ਤੱਕ ਕੋਈ ਕਿਸੇ ਨੇ ਸੁਣਵਾਈ ਨਹੀਂ ਐਡੀ ਹੱਲੇ ਵੀ ਪਾਣੀ ਪੈਂਦਾ ਵਾ?
ਕਿਸੇ ਨੇ ਨਹੀਂ ਸੁਣਵਾਈ ਕੀਤੀ ਹੈਗੀ। ਇੱਦਾਂ ਹੀ ਪਾਣੀ ਪੈਂਦਾ ਆ। ਦੇਖ ਲਓ ਤੁਹਾਡੇ ਸਾਹਮਣੇ ਸਾਰਾ ਕੁਛ ਡਿੱਗਣ ਵਾਲਾ ਹੋਇਆ, ਅਸੀਂ ਵੀ ਥੱਲੇ ਆ ਸਕਦੇ ਆ ਹਨਾ, ਬੱਚੇ ਵੀ ਸਾਡੇ ਆ ਸਕਦੇ ਆ।
ਸੋ ਬਿਲਕੁਲ ਅਗਰ ਇਹ ਪਰਿਵਾਰ ਥੱਲੇ ਆ ਜਾਵੇ, ਸੁੱਤਾ ਸੁੱਤਾ ਪਿਆ ਉੱਪਰੋਂ ਕੁਝ ਡਿੱਗ ਜਾਵੇ, ਤਾਂ ਇਸ ਦਾ ਕੌਣ ਜ਼ਿੰਮੇਵਾਰ ਹੋਏਗਾ? ਕੀ ਸਰਕਾਰਾਂ ਇਸ ਦੀ ਜ਼ਿੰਮੇਵਾਰੀ ਲੈਂਦੀਆਂ ਨੇ? ਹਰ ਘਰ ਇੱਥੇ ਇਸੇ ਤਰੀਕੇ ਦੇ ਨਾਲ ਆਪਣੇ ਦੁੱਖਾਂ ਨੂੰ ਲੈ ਕੇ ਬੈਠਾ ਹੈ। ਇਹ ਦੇਖ ਲਓ ਤਸਵੀਰਾਂ, ਪੂਰੀਆਂ ਦਰਾੜਾਂ ਨੇ। ਕੋਈ ਅਗਰ ਰਹਿੰਦਾ ਵੀ ਆ ਤਾਂ ਇੱਕ ਡਰ ਦੇ ਮਾਹੌਲ ਦੇ ਵਿੱਚ ਰਹੇਗਾ ਕਿ ਕਦੋਂ ਇੱਥੇ ਕੋਈ ਵੱਡਾ ਨੁਕਸਾਨ ਹੋ ਜੇ। ਤੇ ਇਸ ਦੇ ਨਾਲ ਹੀ ਅਗਲੇ ਘਰ ਵੀ ਦਿਖਾਉਂਦੇ ਆ ਕਿ ਕੀ ਗਰੀਬਾਂ ਦੀ ਸਾਰ ਹੈ। ਹਰ ਗਰੀਬ ਦੀ ਇਹੀ ਕਹਾਣੀ ਹੈ ਕਿ ਮੇਰੇ ਘਰ ਨੂੰ ਕੌਣ ਠੀਕ ਕਰੇਗਾ, ਮੇਰੇ ਘਰ ਦੀ ਕੌਣ ਸਾਰ ਲਏਗਾ, ਜਿੱਥੇ ਮੈਂ ਆਪਣੀ ਰੋਟੀ ਪਕਾ ਕੇ ਗੁਜ਼ਾਰਾ ਕਰਨਾ ਹੈ, ਕਿਉਂਕਿ ਸਰਕਾਰ ਨੇ ਰਾਸ਼ਨ ਤਾਂ ਉਨੇ ਜੋਗਾ ਨਹੀਂ ਦੇਣਾ ਜਿੰਨਾ ਪਰਿਵਾਰ ਦੇ ਵਿੱਚ ਮੈਂਬਰ ਨੇ। ਤਿੰਨ ਪੁੱਤ ਨੇ ਪਰ ਕਮਾਊ ਕੋਈ ਵੀ ਨਹੀਂ ਹੈ। ਬਾਪੂ ਜੀ ਮਸੀਂ ਆਪਣੇ ਘਰ ਦਾ ਗੁਜ਼ਾਰਾ ਤੌਰ ਤੋਰਦੇ ਨੇ। ਬਾਪੂ ਜੀ, ਕੀ ਕਰਦੇ ਹਾਲਾਤ ਨੇ?
ਹਾਲਾਤ ਘਰ ਦੇ ਜੀ ਖਰਾਬ ਬਹੁਤ ਹੈ।
ਹਾਂ।
ਹਾਂਜੀ।
ਕੀ ਕੰਮ ਕਰਦੇ ਹੋ?
ਮੈਂ ਦਿਹਾੜੀ ਦੱਪਾ ਕਰਦਾ ਜੀ, ਮਾੜਾ ਮੋਟਾ ਟਾਈਮ ਪੂਰਾ ਕਰਦੇ ਆਪਣਾ।
ਤਿੰਨ ਪੁੱਤ ਨੇ?
ਤਿੰਨ ਪੋਤੇ ਆ, ਉਹ ਵੀ ਬਸ ਇਦਾਂ ਟਾਈਮ ਪੂਰਾ ਕਰਦੇ ਆਪਣਾ। ਹਾਂ।
ਨਸ਼ੇ ਦੇ ਲੜ ਲੱਗੇ ਨੇ?
ਨਸ਼ੇ ਦੇ ਲੜ ਬਸ ਇਦਾਂ ਆ, ਖਾਈ ਪੀ ਜਾਣਾ ਜਾ ਕੇ।
ਹੂੰ।
ਹਾਂ, ਸਾਨੂੰ ਸਾਨੂੰ ਕੋਈ ਨਹੀਂ ਸਾਰ ਕੇ ਜੀ ਵੀ।
ਕੋਈ ਲੀਡਰ ਨੇ ਆ ਕੇ ਕੋਈ ਸਾਰ ਨਹੀਂ ਲਈ?
ਕੋਈ ਨਹੀਂ, ਕੋਈ ਨਹੀਂ ਪੁੱਛਦਾ ਇੱਥੇ ਆ ਕੇ। ਹਾਂ, ਕਈ ਵਾਰਾਂ ਇੱਥੇ ਰੈਲੀਆਂ ਹੁੰਦੀਆਂ, ਆਉਂਦੇ ਜਾਂਦੇ ਆ, ਕਿਸੇ ਨੇ ਘਰ ਦੇ ਵਿੱਚ ਨਹੀਂ ਕਿਸੇ ਨੇ ਵੀ ਆਉਣਾ ਨਾ ਕਿਸੇ ਨੇ ਜਾਣਾ ਨਹੀਂ, ਕੋਈ ਨਹੀਂ ਪੁੱਛਦਾ ਹੈਗਾ।
ਵੋਟ ਦੇਣ ਵੇਲੇ ਕੀ ਕਹਿੰਦੇ ਆ?
ਵੋਟ ਦੇਣ ਵੇਲੇ ਕਹਿੰਦੇ ਵੋਟ ਦੇ ਦਿਓ, ਆਵਾਂਗੇ ਅਸੀਂ, ਇੱਥੇ ਕੋਈ ਨਹੀਂ ਆਉਂਦਾ।
ਕਿੰਨੇ ਸਾਲ ਹੋ ਗਏ ਇਹੀ ਸਵਾਲ ਲੈ ਕੇ ਘੁੰਮਦਿਆਂ ਨੂੰ?
ਸਾਨੂੰ ਤਾਂ ਦਸ ਬਾਰਾਂ ਸਾਲ ਹੋ ਗਏ ਜੀ, ਅੱਗੇ ਵੀ ਵੋਟਾਂ ਪਈਆਂ ਤਾਂ ਵੀ ਆਹੀ ਹਾਲ ਹੋਇਆ, ਹੁਣ ਵੀ ਵੋਟਾਂ ਆਈਆਂ ਤਾਂ ਤਾਂ ਵੀ ਆਹੀ ਹਾਲ ਹੈ।
ਕੋਈ ਵੀ ਸਰਕਾਰ ਨਹੀਂ ਸਹੀ ਲੱਗੀ?
ਨਹੀਂ, ਕੋਈ ਨਹੀਂ ਸਹੀ ਲੱਗੀ। ਕਿਹਨੂੰ ਵੋਟ ਪਾਈਏ?
ਇਸ ਵਾਰ ਤਾਂ ਲੋਕਾਂ ਨੇ ਬਦਲਾਵ ਕੀਤਾ ਸੀ ਕਿ ਪੰਜਾਬ 'ਚ ਬਦਲਾਵ ਲਿਆਵਾਂਗੇ।
ਬਦਲਾਅ ਹੁਣ ਜੇ ਕੋ ਕਰੂਗਾ ਤਾਂ ਤਾਂ ਹੀ ਲਿਆ ਹੋਊ। ਅਸੀਂ ਤਾਂ ਮਨ ਕਿਤੇ ਪਾਸੇ ਵੀ ਨਹੀਂ ਟਿਕਦਾ, ਜਾਂ ਸਾਡਾ ਕੋਈ ਬਣਦਾ ਹੀ ਨਹੀਂ, ਅਸੀਂ ਕਿੱਦਾਂ ਮਨ ਟਿਕਾਈਏ? ਹਾਂ, ਆਸ ਕਿੱਥੇ ਸਾਨੂੰ ਕੋਈ ਹੈ ਹੀ ਨਹੀਂ ਮਾੜੀ ਮੋਟੀ ਆਸ ਕਿਸੇ ਪਾਸੇ, ਤੇ ਗਰੀਬ ਆਦਮੀ ਜਾਊ ਕਿੱਥੇ?
ਫਿਰ ਘਰ ਦੇ ਕੋਈ ਕੰਮ ਕਰਵਾਣੇ ਆ, ਫਿਰ ਕਿੱਦਾਂ ਕਰਵਾਉਂਦੇ ਹੋ?
ਘਰ ਦੇ ਕੰਮ ਕਰਦੇ ਆ, ਹੁਣ ਕੋਈ ਕਿਤੇ ਨਾ ਕਿਤੇ ਇੱਦਾਂ ਘੁੰਮੀਦਾ ਵਾ, ਜਾ ਕੇ ਉਹਨਾਂ ਦੀਆਂ ਮਿੰਨਤਾਂ ਵਾਲਾ ਕਰੀਦਾ। ਆਪਾਂ ਅਗਲੇ ਲਿਖ ਕੇ ਰੱਖ ਲੈਂਦੇ ਆ, ਉਹ ਪਾੜ ਕੇ ਪਰੇ ਕਰ ਦਿੰਦੇ ਆ।
ਲੱਗਦਾ ਗਰੀਬਾਂ ਦੇ ਨਾਲ ਉਹੀ ਵਿਤਕਰਾ ਵਾ ਹੱਲੇ ਵੀ?
ਉਹੀ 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 ਧੱਕਾ ਹੀ ਆ।
ਵੱਡੇ ਬੰਦੇ ਦੀ ਸੁਣੀ ਜਾਂਦੀ ਹੈ।
ਵੱਡੀ ਦੀ ਸੁਣੀ ਜਾਂਦੀ ਹੈ।
ਕਦੇ ਤੁਸੀਂ ਦੱਸਿਆ ਕਿ ਮੇਰੇ ਪੁੱਤਾਂ ਨੂੰ ਕੱਢੋ ਇਸ ਦਲਦਲ ਦੇ ਵਿੱਚੋਂ?
ਨਹੀਂ ਨਹੀਂ, ਕਿਸੇ ਨੇ। ਸਾਡੇ ਘ- ਪਿੰਡ ਚੌਂਕੀ ਆ, ਮੈਂ ਪੰਜਾਹ ਦੀ ਧਰਨਾ ਇੱਥੇ ਲਾ ਚੁੱਕੇ ਹਾਂ ਅਸੀਂ, ਪਰ ਨਹੀਂ ਨਸ਼ਿਆਂ ਤੋਂ ਕੋਈ ਬਾਬ ਨਹੀਂ ਆਉਂਦਾ ਹੈਗਾ। ਕੋਈ ਫੜਦਾ ਨਹੀਂ, ਕੋਈ ਕਹਿੰਦਾ ਨਹੀਂ, ਸਭ ਪੈਸੇ ਹੀ ਭਰਦੇ ਆ ਇੱਕ ਦੂਜੇ ਨੂੰ, ਬਸ ਇਹ ਕੰਮ ਹੈ ਇੱਥੇ ਚੱਲਦੇ।
ਤਿੰਨ ਤਿੰਨ ਪੁੱਤਾਂ ਦਾ ਫਿਰ ਕੋਈ ਆਸਰਾ ਨਹੀਂ?
ਨਹੀਂ, ਕੋਈ ਆਸਰਾ ਨਹੀਂ, ਕੋਈ ਆਸਰਾ ਨਹੀਂ ਹਾਂ।
ਰੋਟੀ ਕਿੱਦਾਂ ਫਿਰ ਆਪਣੇ ਘਰ ਦਾ ਗੁਜ਼ਾਰਾ ਕਰਦੇ ਹੋ?
ਰੋਟੀ ਬਸ ਇੱਦਾਂ ਟਾਈਮ ਪੂਰਾ ਕਰਦੇ। ਉਹ ਘਰ ਵਾਲੀ ਆ, ਉਹ ਕਿਸੇ ਦੇ ਘਰ ਕੰਮ ਕੰਮ ਤੇ ਗਈ ਆ, ਉੱਥੋਂ ਮਾੜੀ ਮੋਟੀ ਰੋਟੀ ਅਗਲੇ ਤੋਂ ਲੈਣੀ ਆ, ਖਾ ਲੈਣੀ, ਹੋਰ ਕਰਨਾ।
ਕਹਿੰਦੇ ਸੀ ਨਸ਼ੇ ਦੇ ਵਿੱਚੋਂ ਕੱਢਾਂਗੇ ਅਸੀਂ।
ਕੋਈ ਨਹੀਂ ਕੱਢ ਰਿਹਾ ਇੱਥੇ ਨਸ਼ਾ, ਨਸ਼ਿਆਂ 'ਚ ਕੋਈ ਨਹੀਂ ਕੱਢ ਰਿਹਾ। ਇਹ ਤਾਂ ਐਵੇਂ ਦੀਆਂ ਗੱਲਾਂ, ਵੋਟਾਂ ਦੀਆਂ ਗੱਲਾਂ ਆ ਹਾਂ।
ਬਿਲਕੁਲ, ਇਹ ਬਾਪੂ ਜੀ ਨੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਇਹਨਾਂ ਦੀ ਘਰ ਵਾਲੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਹੈ ਤੇ ਇਹ ਵੀ ਦਿਹਾੜੀ ਟੱਪਾ ਕਰਕੇ ਆਪਣੇ ਘਰ ਦੀ ਰੋਟੀ ਤੋਰਦੇ ਨੇ। ਲੋਕਾਂ ਦੇ ਘਰ ਦੇ ਵਿੱਚ ਇੱਕ ਪੁੱਤ ਵੀ ਹੁੰਦਾ, ਆਸਰਾ ਹੋ ਜਾਂਦਾ, ਪਰ ਤਿੰਨ ਤਿੰਨ ਪੁੱਤ ਨੇ, ਫਿਰ ਵੀ ਬਾਪੂ ਜੀ ਬਾਹਰ ਦਿਹਾੜੀਆਂ ਕਰਨ ਤੇ ਮਜਬੂਰ ਨੇ। ਘਰ ਦੇ ਹਾਲਾਤ ਤੁਸੀਂ ਦੇਖੋ ਕਿੱਦਾਂ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਇਹ ਰਹਿਣ ਨੂੰ ਮਜਬੂਰ ਨੇ। ਕੋਈ ਵੀ ਲੀਡਰ ਜਿਹੜਾ ਇਹਨਾਂ ਦੀ ਸਾਰ ਲੈਣ ਵਾਲਾ ਨਹੀਂ, ਕੋਈ ਵੀ ਇਹਨਾਂ ਦੀ ਪੁੱਛ ਪੜਤਾਲ ਕਰਨ ਵਾਲਾ ਨਹੀਂ। ਹੁਣ ਤੁਸੀਂ ਦੱਸੋ ਕੀ ਕਹੋਗੇ ਕਮੈਂਟ ਕਰਕੇ। ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰੋ, ਇਹਨਾਂ ਗਰੀਬਾਂ ਦੀ ਮਦਦ ਹੋ ਸਕੇ।